ਹੁਣ ਸਾਨੂੰ ਜਾਣਕਾਰੀ ਚਾਹੀਦੀ ਹੈ, ਪਰ ਜਿਹੜੀ ਹੁਣ ਬੇਸ਼ਰਮੀ ਵਿਖਾਈ ਹੈ ਗੋਦੀ ਮੀਡੀਆ ਨੇ, ਇੱਕ ਇੰਨੀ ਘਟੀਆਪਨ ਦਿਖਾਇਆ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਜੇਕਰ ਸਾਡੇ ਭਾਰਤੀ ਮੀਡੀਆ ਦੀ ਖਿੱਲੀ ਉੱਡ ਰਹੀ ਹੈ ਤਾਂ ਉਹਦੇ ਜ਼ਿੰਮੇਵਾਰ ਉਹ ਹੈ। ਲਾਹੌਰ ਤੱਕ ਭਾਰਤ ਦੀ ਸੈਨਾ ਚਲੀ ਗਈ, ਭਾਰਤ ਦੀ ਸੈਨਾ ਅੰਦਰ ਘੁਸ ਗਈ, ਉਹਨਾਂ ਨੇ ਕਰਾਚੀ I S Vikrant ਨੇ ਆਈ ਐਨ ਐਸ ਵਿਕਰਾਂਤ ਨੇ ਕਰਾਚੀ ਪੋਰਟ ਤਬਾਹ ਕਰਤਾ। ਹੋ ਸਕਦਾ ਉਹ ਕੀਤਾ ਹੋਵੇ, ਪਰ ਜਦੋਂ ਦੂਸਰੇ ਦਿਨ ਵਿਕਰਮ ਮਿਸਰੀ ਨੇ, ਭਾਰਤ ਸਰਕਾਰ ਦੇ ਜਿਹੜਾ ਚੀਫ ਸੈਕਟਰੀ ਹੈ, ਉਹ ਆ ਕੇ ਪ੍ਰੈਸ ਕਾਨਫਰੰਸ ਕਰਦੇ ਆ, ਉਹ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਕਹਿੰਦੇ। ਫਿਰ ਗੋਦੀ ਮੀਡੀਆ ਦੇ ਮੂੰਹ ਤੇ ਇੱਕ ਚਪੇੜ ਨਹੀਂ ਇਹ ਸਰਕਾਰ ਵੱਲੋਂ? ਫਿਰ ਇਹ ਚੈਨਲਾਂ ਦੇ ਜਿਹੜੇ ਐਂਕਰ ਹੈ, ਜਿਹੜੇ ਇੰਨਾ ਕੁਝ ਕਹਿੰਦੇ, ਉਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਵੀ ਜਿਹੜੇ ਤੁਹਾਡੇ ਤੇ ਲੋਕ ਵਿਸ਼ਵਾਸ ਕਰਦੇ ਆ, ਅਸੀਂ ਤੁਹਾਨੂੰ ਦੇਖ ਰਹੇ ਹਾਂ ਵੀ ਅੱਜ ਦੇ ਹਾਲਾਤਾਂ ਦੇ ਵਿੱਚ ਕੀ ਤੁਸੀਂ ਸਾਨੂੰ ਐਡੀ ਫੇਕ ਜਾਣਕਾਰੀ ਦੇ ਰਹੇ ਹੋ, ਤਾਂ ਕੀ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ? ਸਭ ਤੋਂ ਵੱਧ ਡਰਪੋਕ ਮਾਨਸਿਕਤਾ ਦਾ ਬੰਦਾ ਕੌਣ ਹੁੰਦਾ? ਗਰੀਬ। ਗਰੀਬ ਬੰਦਾ ਡਰਪੋਕ ਮਾਨਸਿਕਤਾ ਦਾ ਹੁੰਦਾ। ਸਾਡੇ ਇਹ ਵੀ ਸਵਾਲ ਵੀ ਉਠਾਏ ਜਾ ਰਹੇ ਆ ਵੀ ਪ੍ਰਵਾਸੀ ਇੱਥੋਂ ਭੱਜ ਗਏ, ਇਹ ਵੀ ਕਿਹਾ ਜਾ ਰਿਹਾ, ਪਰ ਇਹ ਵੀ ਤਾਂ ਪੱਖ ਹੈ ਨਾ ਵੀ ਪ੍ਰਵਾਸੀ ਇੱਥੇ ਆਏ ਕਿਉਂ? ਗੋਦੀ ਮੀਡੀਆ ਜੇਕਰ ਐਡਾ ਡਰ ਨਾ ਫੈਲਾਉਂਦਾ, ਡਰ ਦਾ ਮਾਹੌਲ ਜੇਕਰ ਇਹੋ ਜਿਹਾ ਬਣਾ ਦਿੱਤਾ ਜਾਊਗਾ ਵੀ ਬਈ ਸੈਨਾ ਘੁਸ ਗਈ, ਚਾਈਨਾ ਨੇ ਐ ਕਰਤਾ, ਹੁਣ ਤਾਂ ਬਸ ਆਰ ਪਾਰ ਦੀ ਲੜਾਈ ਹੈ, ਨਵਾਜ਼ ਸ਼ਰੀਫ ਬੰਕਰ ਥੱਲੇ ਚਲਾ ਗਿਆ।
ਭਾਰਤ ਪਾਕਿਸਤਾਨ ਦੀਆਂ ਜਿਹੜੀਆਂ ਜੰਗ ਦੀਆਂ ਤਸਵੀਰਾਂ ਤੁਸੀਂ ਆਪਦੇ ਟੀਵੀ ਸਕਰੀਨ ਤੇ ਦੇਖ ਰਹੇ ਸੀ, ਉਹ ਪਰ ਸਾਰੀਆਂ ਫੇਕ ਸੀ, ਓਰੀਜਨਲ ਨਹੀਂ ਸੀ। ਜਿਹੜਾ ਮੀਡੀਆ ਤੇ ਸੋਸ਼ਲ ਮੀਡੀਆ ਤੋਂ ਛੱਡ ਕੇ ਜਿਹੜਾ ਮੋਦੀ ਮੀਡੀਆ, ਗੋਦੀ ਮੀਡੀਆ ਤੇ ਜਿਹੜਾ ਨੈਸ਼ਨਲ ਮੀਡੀਆ, ਉਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਕਿਉਂ ਉੱਠ ਗਿਆ ਵਿਸ਼ਵਾਸ? ਕਿ ਜਿਹੜੀਆਂ ਜੰਗ ਦੀਆਂ ਸਹੀ ਤਸਵੀਰਾਂ ਸੀ ਉਹ ਨੈਸ਼ਨਲ ਮੀਡੀਆ ਨਹੀਂ ਵਿਖਾ ਰਿਹਾ ਸੀ, ਗੋਦੀ ਮੀਡੀਆ ਨਹੀਂ ਵਿਖਾ ਰਿਹਾ ਸੀ, ਪਰ ਉਹ ਅਫਵਾਹਾਂ ਜ਼ਰੂਰ ਉਠਾ ਰਿਹਾ ਸੀ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਐਂ ਹੋ ਗਿਆ, ਪਾਕਿਸਤਾਨ ਦੇ ਵਿੱਚ ਜਿਹੜੀ ਸਾਡੀ ਭਾਰਤ ਦੀ ਸੈਨਾ ਉਹ ਘੁਸ ਗਈ ਹੈ, ਉਹਨਾਂ ਨੇ ਅਟੈਕ ਕਰਤਾ, ਪਰ ਇਹੋ ਜਿਹਾ ਕੁਝ ਨਹੀਂ ਸੀ। ਉਹ ਅਫਵਾਹਾਂ ਸੀ ਸਾਰੀਆਂ ਉਡਾਈਆਂ ਜਾ ਰਹੀਆਂ ਸੀ, ਲੋਕਾਂ ਨੂੰ ਡਰਾਇਆ ਜਾ ਰਿਹਾ ਸੀ, ਕਿਉਂਕਿ ਉਹ ਇੱਕ ਗੋਦੀ ਮੀਡੀਆ ਦਿਖਾ ਰਿਹਾ ਸੀ ਕਿ ਮੋਦੀ ਨੇ ਐਂ ਕਰਤਾ, ਪਰ ਨਹੀਂ ਸੀ, ਉਹ ਸਾਰਾ ਬਿਲਕੁਲ ਗੱਪ ਸੀ, ਝੂਠ ਸੀ, ਇਹ ਫੇਕ ਸੀ। ਇਸ ਵਿਸ਼ੇ ਤੇ ਗੱਲ ਕਰਾਂਗੇ, ਮੇਰੇ ਸਹਿਯੋਗੀ ਜਗਮੀਤ ਰੀਟਾ ਜੀ ਮੇਰੇ ਨਾਲ ਨੇ। ਰੀਟਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤਾਰਾ ਜੀ।
ਕਿਵੇਂ ਲੱਗਦਾ ਜਿਹੜਾ ਗੋਦੀ ਮੀਡੀਆ ਦਿਖਾ ਰਿਹਾ ਸੀ ਕਿ ਪਾਕਿਸਤਾਨ ਦੇ ਵਿੱਚ ਭਾਰਤੀ ਸੈਨਾ ਘੁਸ ਗਈ ਹੈ, ਉਸਨੇ ਇੰਨੇ ਅਟੈਕ ਕਰਤਾ, ਇੱਥੇ ਇੱਥੇ ਆਹ ਚੀਜ਼ਾਂ ਤੇ ਅਟੈਕ ਕਰਤਾ, ਪਰ ਉਹ ਜਿਹੜਾ ਵੇਖਣ ਨੂੰ ਓਰੀਜਨਲ ਜ਼ੀਰੋ ਗਰਾਊਂਡ ਤੇ ਜੇ ਗੱਲ ਕਰੀਏ ਉਹ ਕੁਝ ਨਹੀਂ ਸੀ, ਸਾਰਾ ਕੁਝ ਫੇਕ ਸੀ।
ਹੂੰ ਤਾਰਾ ਜੀ, ਆਪਾਂ ਜਦੋਂ ਗੱਲ ਕਰਦੇ ਹਾਂ ਇਹੋ ਜਿਹੇ ਜੰਗ ਵਰਗੇ ਹਾਲਾਤਾਂ ਦੀ ਗੱਲ ਕਰੀਏ ਤਾਂ ਆਮ ਨਾਗਰਿਕ ਨੂੰ ਇਨਫੋਰਮੇਸ਼ਨ ਚਾਹੀਦੀ ਹੁੰਦੀ ਹੈ, ਜਾਣਕਾਰੀ ਚਾਹੀਦੀ ਹੁੰਦੀ ਹੈ ਵੀ ਹੋ ਕੀ ਰਿਹਾ।
ਹੂੰ ਹੂੰ
ਬੰਦਾ ਫਿਰ ਇਨਫੋਰਮੇਸ਼ਨ ਲੈਣ ਲਈ ਕੀ ਕਰਦਾ?
ਹੂੰ
ਨਿਊਜ਼ ਚੈਨਲ ਨੂੰ ਲਗਾਉਂਦਾ ਵੀ ਮੈਂ ਨਿਊਜ਼ ਚੈਨਲ ਤੇ ਦੇਖਾਂ ਵੀ ਨਿਊ ਅੱਜ ਦੀ ਖਬਰ ਕੀ ਹੈ, ਵੀ ਅਸਲੀਅਤ ਕੀ ਹੈ।
ਹੂੰ
ਹੁਣ ਉਹੀ ਇਨਫੋਰਮੇਸ਼ਨ ਜਦੋਂ ਸਾਨੂੰ ਗਲਤ ਮਿਲਣ ਲੱਗ ਜੇ, ਟੋਟਲ ਦੀ ਟੋਟਲ ਫੇਕ ਜਾਣਕਾਰੀ ਮਿਲਣ ਲੱਗ ਜੇ, ਤਾਂ ਫਿਰ ਆਪਾਂ ਉਹਦੀ ਭਰੋਸੇਯੋਗਤਾ ਤੇ ਕਿੰਨਾ ਕੁ ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਤੱਥਾਂ ਤੇ ਆਧਾਰਿਤ ਹੈ, ਇਹ ਭਰੋਸੇਯੋਗ ਹੈ, ਵੀ ਇਹਨੂੰ ਵਿਸ਼ਵਾਸ ਕਰ ਵੀ ਸਕਦੇ ਹਾਂ ਕਿ ਨਹੀਂ ਕਰ ਸਕਦੇ।
ਹੂੰ ਵਿਸ਼ਵਾਸ ਕਰਾਂਗੇ।
ਹੁਣ ਜਦੋਂ ਪਿਛਲੇ ਦਿਨਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਹੁਣ ਚਲੋ ਰੱਬ ਦਾ ਸ਼ੁਕਰ ਹੈ ਵੀ ਜੰਗਬੰਦੀ ਹੋਈ ਹੈ, ਸੀਜ਼ ਫਾਇਰ ਹੋਇਆ ਬਾਰਾਂ ਤਰੀਕ ਤੱਕ। ਇਹ ਵੀ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਸੀਜ਼ ਫਾਇਰ ਟੋਟਲੀ ਨਹੀਂ ਹੈਗਾ। ਬਾਰਾਂ ਤਰੀਕ ਨੂੰ ਫੇਰ ਸਾਡੇ ਜਿਹੜੇ ਭਾਰਤੀ ਸੈਨਾ ਦੇ ਜਿਹੜੇ ਮਿਲਟਰੀ ਆਪਰੇਸ਼ਨ ਦੇ ਦੋਵੇਂ ਉਧਰਲੇ ਵੀ ਤੇ ਇਧਰੋਂ ਵੀ ਆਪਣੇ ਕੋਈ ਗੱਲਬਾਤ ਕਰਨਗੇ, ਉਸ ਤੋਂ ਬਾਅਦ ਡਿਸਾਈਡ ਹੋਊਗਾ ਵੀ ਕੀ ਅੱਗੇ ਹੋਣਾ।
ਹੂੰ
ਉਹ ਇਹ ਜੰਗਬੰਦੀ ਹੁੰਦੀ ਹੈ, ਚੰਗੀ ਗੱਲ ਹੋ ਗਈ ਆਪਾਂ, ਕਿਉਂਕਿ ਜੰਗ ਦੀ ਗੱਲ ਜਦੋਂ ਕਰਦੇ ਹਾਂ ਤੇ ਹਾਲਾਤ ਆਮ ਲੋਕਾਂ ਲਈ ਬਹੁਤ ਹੀ ਮਾੜੇ ਹੋ ਜਾਂਦੇ ਆ।
ਹੂੰ
ਹੁਣ ਆਪਾਂ ਇਸ ਮੁੱਦੇ ਤੋਂ ਹਟ ਕੇ ਆਪਾਂ ਗੱਲ ਕਰਦੇ ਹਾਂ ਭਾਰਤੀ ਮੀਡੀਆ ਦੀ ਜਿਹੜੀ ਭਰੋਸੇਯੋਗਤਾ ਦੇ ਉੱਤੇ। ਹੁਣ ਜਾਣਕਾਰੀ ਜਦੋਂ ਆਪਾਂ ਲੈਣੀ ਹੈ ਤਾਰਾ ਜੀ, ਜਦੋਂ ਅਸੀਂ ਸੱਚ ਦੀ ਪੜਤਾਲ ਚੈਨਲ ਲਾਉਣੇ ਆ, ਜਦੋਂ ਕਿਸੇ ਨੂੰ ਪੰਜਾਬ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ, ਸੱਚ ਦੀ ਪੜਤਾਲ ਚੈਨਲ ਨੂੰ ਲੋਕ ਇਸ ਲਈ ਦੇਖਣਾ ਪਸੰਦ ਕਰਦੇ ਵੀ ਸੱਚ ਦੀ ਪੜਤਾਲ ਚੈਨਲ ਗਰਾਊਂਡ ਲੈਵਲ ਤੇ ਪਹੁੰਚਿਆ ਹੋਇਆ ਹੈ, ਧਰਾਤਲ ਪੱਧਰ ਤੇ ਜਿੱਥੇ ਕੋਈ ਮਸਲਾ ਉੱਠਿਆ ਉੱਥੇ ਗਿਆ ਹੋਇਆ ਤੇ ਉੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਿਹਾ।
ਹੂੰ ਹੂੰ
ਇਸ ਲਈ ਸੱਚ ਦੀ ਪੜਤਾਲ ਚੈਨਲ ਨੂੰ ਲੋਕ ਪਿਆਰ ਕਰ ਰਹੇ ਆ।
ਹੂੰ
ਹੁਣ ਜੇਕਰ ਸੱਚ ਦੀ ਪੜਤਾਲ ਚੈਨਲ ਇੱਥੇ ਬੈਠ ਕੇ ਸਟੂਡੀਓ 'ਚ ਇਹ ਕਵੇ ਵੀ ਉੱਥੇ ਐ ਹੋ ਗਿਆ, ਉੱਥੇ ਭਾਰਤ ਦੀ ਸੈਨਾ ਨੇ ਲਾਹੌਰ ਤੱਕ ਕਬਜ਼ਾ ਕਰ ਲਿਆ, ਕੀ ਸੱਚ ਦੀ ਪੜਤਾਲ ਚੈਨਲ ਕੱਲ ਨੂੰ ਜਦੋਂ ਜੰਗਬੰਦੀ ਹੋਊਗੀ ਫਿਰ ਉਸ ਚੀਜ਼ ਨੂੰ ਕਿੱਥੇ ਕੋਈ ਭਾਰਤ ਦੀ ਸੈਨਾ ਕਿੱਥੋਂ ਮੁੜੀ ਆਉਂਦੀ ਹੈ ਦਿਖਾਊਗਾ?
ਹੂੰ
ਨਹੀਂ ਦਿਖਾ ਸਕਦਾ ਨਾ, ਜਦੋਂ ਝੂਠ ਬੋਲਿਆ। ਹੁਣ ਸਾਨੂੰ ਜਾਣਕਾਰੀ ਚਾਹੀਦੀ ਹੈ, ਜਾਣਕਾਰੀ ਲਈ ਅਸੀਂ ਮੀਡੀਆ ਲਾਉਨੇ ਆ।
ਹੂੰ
ਉਹ ਮੀਡੀਆ ਪਹਿਲਾਂ ਜਦੋਂ ਗੋਦੀ ਮੀਡੀਆ ਦੀ ਟਰਮ ਆਉਂਦੀ ਹੈ, ਜਦੋਂ ਇੱਕ ਦੇਸ਼ ਦੇ ਵਿੱਚ ਪਹਿਲੀ ਵਾਰ ਟਰਮ ਆਈ ਗੋਦੀ ਮੀਡੀਆ ਦੀ, ਗੋਦੀ ਮੀਡੀਆ ਦਾ ਮਤਲਬ ਇਹ ਸੀਗਾ ਵੀ ਜਿਹੜਾ ਸਰਕਾਰ ਦੇ ਪੱਖੀ ਚੈਨਲ, ਤੇ ਉਦੋਂ ਗੋਦੀ ਮੀਡੀਆ ਦੇ ਐਂਕਰ ਆਪਣੇ ਆਪ ਨੂੰ ਇਹ ਭੁੱਲ ਗਏ ਸੀਗੇ ਕਿ ਵੀ ਉਹ ਪੱਤਰਕਾਰ ਹੈ।
ਹੂੰ
ਪੱਤਰਕਾਰ ਦਾ ਕੰਮ ਨਿਰਪੱਖ ਰਹਿਣਾ, ਦੋਵਾਂ ਪੱਖਾਂ ਦੀ ਗੱਲ ਸੁਣਨਾ, ਤੇ ਪੱਤਰਕਾਰ ਦਾ ਕੰਮ ਕਦੇ ਵੀ ਨਤੀਜਾ ਦੇਣਾ ਨਹੀਂ ਹੁੰਦਾ।
ਹੂੰ ਹੂੰ
ਪੱਤਰਕਾਰ ਹਮੇਸ਼ਾ ਤੋਂ ਦੋ ਪੱਖਾਂ ਦੀ ਗੱਲ ਸੁਣਦਾ ਤੇ ਲੋਕਾਂ ਨੂੰ ਡਿਸਾਈਡ ਕਰਨ ਦਿੰਦਾ ਵੀ ਇਹ ਕੌਣ ਸਹੀ ਹੈ ਤੇ ਕੌਣ ਗਲਤ ਹੈ।
ਜੀ।
ਪੱਤਰਕਾਰ ਨੇ ਅੱਜ ਜਦੋਂ ਅਸੀਂ ਹੁਣ ਦੇਖਦੇ ਰਹੇ ਹਾਂ ਇਸ ਜੰਗ ਤੋਂ ਪਹਿਲਾਂ ਦੀਆਂ, ਤੇ ਕਿਉਂਕਿ ਸਾਡੇ ਜਿਹੜੇ ਗੋਦੀ ਮੀਡੀਆ ਦੇ ਐਂਕਰ ਹੈ ਉਹ ਤਾਂ ਇਹ ਵੀ ਭੁੱਲ ਜਾਂਦੇ ਆ ਵੀ ਅਸੀਂ ਪੱਤਰਕਾਰ ਹਾਂ, ਉਹ ਬਣ ਜਾਂਦੇ ਸੀਗੇ ਭਾਰਤ ਦੀ ਜਿਹੜੀ ਸਰਕਾਰ ਹੈ ਉਹਦੇ ਨੁਮਾਇੰਦੇ।
ਹੂੰ ਹੂੰ
ਉਹ ਜਿਹੜੇ ਉਹਨਾਂ ਨੇ ਨਾਲ ਪੈਨਲ 'ਚ ਬਿਠਾਉਂਦੇ ਸੀ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬੰਦੇ ਬਿਠਾਉਂਦੇ ਆ, ਉਹ ਜੇ ਦੂਸਰੀਆਂ ਪਾਰਟੀਆਂ ਦੇ ਬੰਦੇ ਬਿਠਾਉਂਦੇ, ਉਹਨਾਂ ਨੂੰ ਤਾਂ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਤਾਂ ਗੱਲ ਨਹੀਂ ਕਰਨ ਦਿੰਦੇ, ਉਹ ਆਪ ਹੀ ਸਵਾਲ ਦਾਗੀ ਤੁਰੀ ਜਾਂਦੇ ਸੀ, ਉਹਨਾਂ ਨੂੰ ਆਪ ਹੀ ਗੱਦਾਰ ਦੇ ਸਰਟੀਫਿਕੇਟ ਦੇਈ ਜਾਂਦੇ ਸੀ, ਤੂੰ ਐਂ ਕਰਤਾ, ਤੂੰ ਉਹ ਕਰਤਾ।
ਹੂੰ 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 ਹੂੰ
ਇਸ ਲਈ ਉਹ ਉਹਨਾਂ ਦੀ ਹੱਦ ਕਿਤੇ ਨਾ ਕਿਤੇ ਇਹ ਵੀ ਆਪਾਂ ਮੰਨ ਸਕਦੇ ਹਾਂ ਵੀ ਜਿਹੜੇ ਚੈਨਲ ਆ ਉਹ ਸਰਕਾਰ ਦੀ ਏਡ ਬਿਨਾਂ ਨਹੀਂ ਚੱਲਦੇ, ਇਸ ਲਈ ਉਹ ਆਓ ਭਗਤ ਥੋੜੀ ਜਿਹੀ ਉਹਨਾਂ ਦੀ ਵੱਧ ਕਰਨ ਲੱਗੇ ਤੇ ਗੋਦੀ ਮੀਡੀਆ ਦੀ ਟਰਮ ਆ ਗਈ।
ਹੂੰ
ਪਰ ਜਿਹੜੀ ਹੁਣ ਇਸ ਬੇਸ਼ਰਮੀ ਵਿਖਾਈ ਹੈ ਗੋਦੀ ਮੀਡੀਆ ਨੇ, ਇੱਕ ਇੰਨੀ ਘਟੀਆਪਨ ਦਿਖਾਇਆ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਜੇਕਰ ਸਾਡੇ ਭਾਰਤੀ ਮੀਡੀਆ ਦੀ ਖਿੱਲੀ ਉੱਡ ਰਹੀ ਹੈ ਤਾਂ ਉਹਦੇ ਜ਼ਿੰਮੇਵਾਰ ਉਹ ਹੈ।
ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਜਦੋਂ ਪਾਕਿਸਤਾਨ ਬਹੁਤ ਸਾਰੇ ਡਰੋਨ ਭੇਜੇ ਸਾਡੇ ਦੇਸ਼ ਦੇ ਵਿੱਚ। ਸਾਡਾ ਤਾਂ ਸਾਨੂੰ ਸਭ ਤੋਂ ਨੇੜੇ ਪਤਾ, ਕਿਉਂਕਿ ਸਾਡੇ ਤਾਂ ਬਠਿੰਡੇ ਵੀ ਡਿੱਗਿਆ, ਆਕਲੀਏ ਵੀ ਜਹਾਜ਼ ਡਿੱਗਿਆ ਹਨਾ, ਤੇ ਤੁੰਗ ਵਾਲੀ ਡਿੱਗਿਆ, ਤੁਸੀਂ ਵੀ ਉੱਥੇ ਗਏ ਸੀਗੇ, ਸਾਨੂੰ ਸਭ ਪਤਾ ਹੈ। ਹੁਣ ਉਹ ਤਾਂ ਕਹਿ ਉਸੇ ਰਾਤ ਇਹ ਕਹਿ ਰਹੇ ਆ ਵੀ ਪਾਕਿਸਤਾਨ ਅੱਧਾ ਨੇਸਤਾ ਨਾਬੂਦ ਕਰ ਦਿੱਤਾ ਗਿਆ, ਲਾਹੌਰ ਤੱਕ ਭਾਰਤ ਦੀ ਸੈਨਾ ਚਲੀ ਗਈ, ਭਾਰਤ ਦੀ ਸੈਨਾ ਅੰਦਰ ਘੁਸ ਗਈ, ਉਹਨਾਂ ਨੇ ਕਰਾਚੀ I S Vikrant ਨੇ, I N S Vikrant ਨੇ ਕਰਾਚੀ ਪੋਰਟ ਤਬਾਹ ਕਰਤਾ। ਹੋ ਸਕਦਾ ਉਹ ਕੀਤਾ ਹੋਵੇ, ਪਰ ਜਦੋਂ ਦੂਸਰੇ ਦਿਨ ਐਮ ਈ ਏ ਦੇ ਜਿਹੜੇ ਵਿਕਰਮ ਮਿਸਰੀ ਨੇ, ਭਾਰਤ ਸਰਕਾਰ ਦੇ ਜਿਹੜਾ ਚੀਫ ਸੈਕਟਰੀ ਹੈ, ਉਹ ਆ ਕੇ ਪ੍ਰੈਸ ਕਾਨਫਰੰਸ ਕਰਦੇ ਆ, ਉਹ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਕਹਿੰਦੇ।
ਹੂੰ ਹੂੰ ਹੂੰ।
ਫਿਰ ਗੋਦੀ ਮੀਡੀਆ ਦੇ ਮੂੰਹ ਤੇ ਇੱਕ ਚਪੇੜ ਨਹੀਂ ਇਹ ਸਰਕਾਰ ਵੱਲੋਂ? ਪਹਿਲਾਂ ਤਾਂ ਸਰਕਾਰ ਉਹਨਾਂ ਨੂੰ ਓਨ ਕਰਦੀ ਸੀ, ਹੁਣ ਤਾਂ ਇਸ ਮਾਮਲੇ 'ਚ ਤਾਂ ਸਰਕਾਰ ਨੇ ਵੀ ਓਨ ਨਹੀਂ ਕੀਤਾ।
ਹੂੰ ਹੂੰ।
ਸਰਕਾਰ ਨੇ ਜਿਹੜੀਆਂ ਉਹਨਾਂ ਨੇ ਕਿਹਾ ਵੀ ਅਸੀਂ ਆਹ ਆਹ ਕਰਤਾ, ਇਹ ਕੁਛ ਸਾਰਾ ਸਰਕਾਰ ਨੇ ਕਿਹਾ ਵੀ ਅਸੀਂ ਪਾਕਿਸਤਾਨ ਨੇ ਸਾਡੇ ਤੇ ਇੰਨੇ ਹਮਲੇ ਕੀਤੇ, ਇੰਨੇ ਇੰਨੇ ਟਿਕਾਣੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਅਸੀਂ ਉਹਨਾਂ ਨੂੰ ਨਿਊਟਰਲਾਈਜ਼ ਕਰ ਦਿੱਤਾ, ਪਰ ਜਿਹੜਾ ਜਵਾਬੀ ਹਮਲਾ ਉਹਦੇ 'ਚ ਅਸੀਂ ਪਾਕਿਸਤਾਨ ਨੂੰ ਵੱਡਾ ਨੁਕਸਾਨ ਪਹੁੰਚਾਇਆ।
ਜੀ ਜੀ।
ਉਹਨਾਂ ਨੇ ਤਾਂ ਕਿਹਾ ਹੀ ਨਹੀਂ ਵੀ ਅਸੀਂ ਅੰਦਰ ਗਏ,
ਹੂੰ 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 ਹੂੰ।
ਉਹਨਾਂ ਨੇ ਤਾਂ ਕਿਹਾ ਹੀ ਨਹੀਂ।
ਹੂੰ।
ਹੁਣ ਫਿਰ ਇਹ ਭਰੋਸੇਯੋਗਤਾ ਫਿਰ ਕਿੱਥੇ ਹੋ ਗਈ? ਫਿਰ ਇਹ ਚੈਨਲਾਂ ਦੇ ਜਿਹੜੇ ਐਂਕਰ ਹੈ, ਜਿਹੜੇ ਇੰਨਾ ਕੁਝ ਕਹਿੰਦੇ, ਉਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਵੀ ਜਿਹੜੇ ਤੁਹਾਡੇ ਤੇ ਲੋਕ ਵਿਸ਼ਵਾਸ ਕਰਦੇ ਆ, ਜਿਹੜਾ ਲੋਕ ਤੁਹਾਨੂੰ ਕਹਿੰਦੇ ਆ ਵੀ ਬਈ ਤੁਸੀਂ ਅਸੀਂ ਤੁਹਾਨੂੰ ਦੇਖ ਰਹੇ ਆ, ਅਸੀਂ ਤੁਹਾਨੂੰ ਦੇਖ ਰਹੇ ਆ ਵੀ ਅੱਜ ਦੇ ਹਾਲਾਤਾਂ ਦੇ ਵਿੱਚ ਕੀ ਹੋਇਆ, ਤੁਸੀਂ ਸਾਨੂੰ ਐਡੀ ਬੇਕਾਰ ਤੇ ਇੰਨੀ ਫੇਕ ਜਾਣਕਾਰੀ ਦੇ ਰਹੇ ਹੋ, ਤਾਂ ਕੀ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ?
ਹੂੰ ਹੂੰ।
ਕੀ ਪੂਰੀ ਦੁਨੀਆ ਦਾ ਮੀਡੀਆ, ਜਿਹੜੀ ਦੁਨੀਆ ਹੈ, ਉਹ ਸਾਡੇ ਮੀਡੀਆ ਤੇ ਯਕੀਨ ਕਰਿਆ ਕਰੂਗੀ ਅਗਾਂਹ ਤੋਂ? ਕੀ ਹੁਣ ਅੱਜ ਤੋਂ ਬਾਅਦ ਜਿੰਨੇ ਵੀ ਲੋਕ ਹੈ ਵੇਖਣ ਵਾਲੇ, ਉਹਨਾਂ ਤੇ ਯਕੀਨ ਕਰਨਗੇ?
ਨਹੀਂ, ਨਹੀਂ ਕਰਦੇ ਜੀ।
ਹੂੰ।
ਇਹ ਜਿਹੜੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਸੀ, ਸਾਰੀਆਂ ਤੁਸੀਂ ਵੇਖ ਰਹੇ ਸੀ, ਇਹ ਸਾਰੀਆਂ ਫੇਕ ਸੀ। ਇਹ ਸਟੂਡੀਓ ਦੇ ਵਿੱਚ ਬਹਿ ਕੇ ਬਣਾਈਆਂ ਗਈਆਂ ਸੀ, ਜ਼ੀਰੋ ਗਰਾਊਂਡ ਦੀ ਕੋਈ ਤਸਵੀਰ ਨਹੀਂ ਸੀ। ਗੋਦੀ ਮੀਡੀਆ ਜੋ ਆਪਦੇ ਸਟੂਡੀਓ ਦੇ ਵਿੱਚ ਬਣਾ ਕੇ ਕੰਪਿਊਟਰ ਤੇ ਇਹ ਸਾਰਾ ਕੁਝ ਦਿਖਾ ਰਿਹਾ ਸੀ, ਪਰ ਉਹ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਨਹੀਂ ਸੀ। ਲੋਕ ਇਹੀ ਵਾਰ-ਵਾਰ ਕਰ ਰਹੇ ਆ ਕਿ ਇਹ ਚੈਨਲ ਭੜਕਾ ਰਹੇ ਸੀ, ਜੰਗ ਲੱਗ ਗਈ, ਉਹ ਹੋ ਜੂ, ਮਾਰੋ ਮਾਰ ਹੋ ਜੂ। ਵੇਖੋ, ਪ੍ਰਵਾਸੀ ਮਜ਼ਦੂਰ ਵੀ ਆਏ ਨੀਟਾ ਜੀ, ਉਹ ਡਰ ਗਏ।
ਹੂੰ ਜਦ ਜਦੋਂ ਜਦੋਂ ਡਰ ਦਾ ਮਾਹੌਲ ਬਣਾ ਦਿੱਤਾ ਜਾਂਦਾ ਨਾ, ਜਦੋਂ ਦੇਸ਼ ਦੇ ਵਿੱਚ ਐਸਾ ਮਾਹੌਲ ਬਣਾ ਦਿੱਤਾ ਜਾਂਦਾ ਡਰ ਦਾ, ਤੇ ਫਿਰ ਜਿਹੜੇ ਸਭ ਤੋਂ ਵੱਧ ਡਰਪੋਕ ਮਾਨਸਿਕਤਾ ਦਾ ਬੰਦਾ ਕੌਣ ਹੁੰਦਾ?
ਉਹਨਾਂ ਨੇ ਹੂੰ ਜੀ ਜੀ ਜੀ
ਗਰੀਬ।
ਹੂੰ
ਗਰੀਬ ਬੰਦਾ ਡਰਪੋਕ ਮਾਨਸਿਕਤਾ ਦਾ ਹੁੰਦਾ। ਸਾਡੇ ਇਹ ਵੀ ਸਵਾਲ ਵੀ ਉਠਾਏ ਜਾ ਰਹੇ ਆ ਵੀ ਪ੍ਰਵਾਸੀ ਇੱਥੋਂ ਭੱਜ ਗਏ, ਇਹ ਵੀ ਕਿਹਾ ਜਾ ਰਿਹਾ, ਪਰ ਇਹ ਵੀ ਤਾਂ ਪੱਖ ਹੈ ਨਾ ਵੀ ਪ੍ਰਵਾਸੀ ਇੱਥੇ ਆਏ ਕਿਉਂ?
ਹੂੰ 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 ਹੂੰ
ਪ੍ਰਵਾਸੀ ਕਿਉਂ ਆਉਂਦਾ? ਉੱਥੇ ਉਹਨਾਂ ਦਾ ਹਾਲਾਤ ਬੇਹੱਦ ਮਾੜੇ ਆ, ਉੱਥੇ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ। ਇੱਥੇ ਪੰਜਾਬ 'ਚ ਚੰਗਾ ਰੋਜ਼ਗਾਰ ਕਰਕੇ ਤੇ ਚੰਗੀ ਮਿਹਨਤ ਕਰਕੇ ਤੇ ਚੰਗੀ ਰੋਟੀ ਖਾਂਦੇ ਆ ਉਹ।
ਹੂੰ
ਫਿਰ ਜਦੋਂ ਗਰੀਬ ਬੰਦੇ ਨੂੰ ਜਦੋਂ ਇਹ ਹੁੰਦਾ ਵੀ ਜੰਗ ਤਾਂ ਲੱਗ ਗਈ, ਹੁਣ ਤੁਸੀਂ ਇਹ ਦੇਖੋ, ਪ੍ਰਵਾਸੀਆਂ ਦੇ ਤਾਂ ਡਰ ਨੂੰ ਅਸੀਂ ਬਹੁਤ ਵੱਡਾ ਬਣਾਤਾ ਕਿ ਸਾਡਾ ਡਰ ਨਹੀਂ ਸੀਗਾ, ਬਹੁਤ ਵੱਡਾ ਨਹੀਂ ਸੀਗਾ।
ਹੂੰ
ਅਸੀਂ ਟੈਂਕੀਆਂ ਦੇ ਟੈਂਕੀਆਂ, ਡਰੰਮਾਂ ਦੇ ਡਰੰਮਾਂ ਤੇ ਤੇਲ ਭਰਾ ਕੇ ਰੱਖ ਲਿਆ, ਅਸੀਂ ਰਾਸ਼ਨ ਨੂੰ ਇਕੱਠਾ ਕਰਕੇ ਰੱਖ ਲਿਆ। ਸਾਡੇ ਲੋਕਾਂ ਨੇ ਰਾਸ਼ਨ ਦੀਆਂ ਦੁਕਾਨਾਂ ਤੇ ਕੱਲ ਤੱਕ ਜਿੰਨਾ ਚਿਰ ਜੰਗ ਬੰਦੀ ਨਹੀਂ ਸੀਗੀ, ਕਿੰਨਾ ਲਾਈਨ ਲੱਗੀ ਸੀ, ਪੈਟਰੋਲ ਪੰਪਾਂ ਤੇ ਕਿੰਨੀ ਲਾਈਨ ਲੱਗੀ ਸੀਗੀ। ਅਸੀਂ ਕਿਤੇ ਜਾ ਨਹੀਂ ਸਕਦੇ, ਇਸ ਲਈ ਅਸੀਂ ਇੱਥੇ ਹੀ ਸੀਗੇ। ਉਹਨਾਂ ਨੂੰ ਇਹ ਡਰ ਹੋ ਗਿਆ ਵੀ ਬਈ, ਹਾਲਾਂਕਿ ਮੈਂ ਇਹ ਉਹਨਾਂ ਦੇ ਪੱਖ 'ਚ ਨਹੀਂ ਹੈਗਾ ਵੀ ਉਹ ਉਹਨਾਂ ਦਾ ਜਾਣਾ ਸਹੀ ਸੀ। ਜਿੱਥੇ ਤੁਸੀਂ ਕਹਿੰਦੇ ਨੇ ਵੀ ਜਿਹਦੀ ਭਰੀਏ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ, ਹਨਾ, ਵੀ ਜਦੋਂ ਔਖਾ ਸਮਾਂ ਆ ਗਿਆ, ਜੇ ਤੁਸੀਂ ਇੱਥੋਂ ਰੋਟੀ ਖਾ ਰਹੇ ਹੋ ਤਾਂ ਔਖੇ ਸਮੇਂ ਦੇ ਵਿੱਚ ਵੀ ਇੱਥੋਂ ਦੇ ਲੋਕਾਂ ਦੇ ਨਾਲ ਖੜਨ ਦਾ ਉਹਨਾਂ ਦਾ ਫਰਜ਼ ਸੀ। ਪਰ ਗਰੀਬ ਬੰਦਾ ਡਰ ਜਾਂਦਾ, ਗਰੀਬ ਬੰਦੇ ਨੂੰ ਇਹ ਡਰ ਹੋ ਜਾਂਦਾ ਹੈ ਵੀ ਸਾਡਾ ਪਰਿਵਾਰ ਪਤਾ ਨਹੀਂ ਉੱਥੇ ਕਿਵੇਂ ਹੋਊਗਾ, ਜੇਕਰ ਅਸੀਂ ਇੱਥੇ ਹੀ ਰਹਿ ਗਏ ਤਾਂ ਸਾਡਾ ਕੀ ਹਾਲਾਤ ਹੋਣਗੇ, ਅਸੀਂ ਇੱਥੇ ਕਿਤੇ ਸਾਡਾ ਕੋਈ ਨੁਕਸਾਨ ਹੁੰਦਾ, ਤੇ ਇਸ ਲਈ ਉਹ ਭੱਜਣ ਦੀ ਕੋਸ਼ਿਸ਼ ਕਰਦੇ। ਹਾਲਾਂਕਿ ਸਾਰੇ ਨਹੀਂ ਭੱਜੇ, ਕੁਛ ਕੁ ਠੀਕ ਹੈ ਭੱਜ ਗਏ, ਪਰ ਇਹ ਡਰ, ਇਹ ਉਹਨਾਂ ਦੇ ਭੱਜਣ ਦਾ ਮੇਨ ਕਾਰਨ ਕੌਣ ਸੀ? ਗੋਦੀ ਮੀਡੀਆ। ਗੋਦੀ ਮੀਡੀਆ ਜੇਕਰ ਐਡਾ ਡਰ ਨਾ ਫੈਲਾਉਂਦਾ, ਕੋਈ ਸਹੀ ਜਾਣਕਾਰੀ ਦਿੰਦਾ ਵੀ ਬਈ ਹਜੇ ਤੱਕ ਸਾਡੀਆਂ ਸੈਨਾਵਾਂ ਆਮੋ ਸਾਹਮਣੇ ਹੋਈਆਂ ਹੀ ਨਹੀਂ, ਸਾਡੀਆਂ ਸੈਨਾਵਾਂ ਆਮੋ ਸਾਹਮਣੇ ਹੋਈਆਂ ਨਹੀਂ।
ਹੋਈਆਂ ਨਹੀਂ,
ਉਹਨਾਂ ਨੇ ਵੀ ਡਰੋਨਸ ਦੇ ਛੱਡੇ ਤੇ ਆਪਣੇ ਵਾਲਿਆਂ ਨੇ ਵੀ ਡਰੋਨਸ ਤੇ ਮਿਜ਼ਾਈਲ ਦੇ ਨਾਲ ਏਅਰ ਦੇ ਵਿੱਚ ਸਰਜੀਕਲ ਸਟ੍ਰਾਈਕਸ ਕੀਤੀਆਂ, ਏਅਰ ਸਟ੍ਰਾਈਕ ਕੀਤੀਆਂ। ਇਹ ਇੱਕ ਵੀ ਸੈਨਾ ਆਮੋ ਸਾਹਮਣੇ ਨਹੀਂ ਹੋਈ।
ਹੂੰ
ਭਾਰਤ ਪਾਕਿਸਤਾਨ ਦੀ ਸੈਨਾ ਪੂਰਾ ਤਿੰਨ ਹਜ਼ਾਰ ਕਿਲੋਮੀਟਰ ਦਾ ਬਾਰਡਰ ਹੈ। ਹਾਲਾਂਕਿ ਪੁੰਛ ਤੇ ਜੰਮੂ ਕਸ਼ਮੀਰ ਦੇ ਵਿੱਚ ਇੱਥੇ ਆਮੋ ਸਾਹਮਣੇ ਜ਼ਰੂਰ ਹੈ, ਉੱਥੇ ਗੋਲੀਬਾਰੀ ਵੀ ਹੋਈ ਹੈ, ਸ਼ੈਲਿੰਗ ਵੀ ਹੋਈ ਹੈ, ਸਾਰਾ ਕੁਝ ਹੋਇਆ, ਉਹਨਾਂ ਨੇ ਭਾਰੀ ਉੱਥੇ ਹੋਇਆ, ਪਰ ਬਾਕੀ ਆਪਣੇ ਬਾਰਡਰਾਂ ਤੇ ਤਾਂ ਕੁਝ ਨਹੀਂ ਹੋਇਆ ਨਾ। ਉੱਥੇ ਤੋਂ ਲਗਾਤਾਰ ਹੀ ਕੁਝ ਨਾ ਕੁਝ ਕਰਦੇ ਰਹਿੰਦੇ ਆ। ਪਾਕਿਸਤਾਨ ਲਗਾਤਾਰ ਭਾਰਤੀ ਸੈਨਾ ਨੂੰ ਉਕਸਾਉਂਦਾ ਰਹਿੰਦਾ। ਭਾਰਤੀ ਸੈਨਾ ਬਹੁਤ, ਜੇਕਰ ਕਹੀਏ ਵੀ ਬਹੁਤ ਆਪਣੇ ਆਪ ਨੂੰ ਹਲੀਮੀ ਦੇ ਨਾਲ, ਆਪਣੇ ਆਪ ਨੂੰ ਬਹੁਤ ਠੰਮੇ ਦੇ ਨਾਲ ਕਰਕੇ ਉਹਨਾਂ ਦਾ ਜਵਾਬ ਦਿੰਦੀ ਹੈ। ਪਰ ਡਰ ਦਾ ਮਾਹੌਲ ਜੇਕਰ ਇਹੋ ਜਿਹਾ ਬਣਾ ਦਿੱਤਾ ਜਾਊਗਾ ਵੀ ਬਈ ਸੈਨਾ ਘੁਸ ਗਈ, ਸੈਨਾ ਨੇ ਐ ਕਰਤਾ, ਹੁਣ ਤਾਂ ਬਸ ਆਰ ਪਾਰ ਦੀ ਲੜਾਈ ਹੈ, ਨਵਾਜ਼ ਸ਼ਰੀਫ ਬੰਕਰ ਥੱਲੇ ਚਲਾ ਗਿਆ, ਉਹਨਾਂ ਦਾ ਜਿਹੜਾ ਚੀਫ ਉਹ ਹੈਗਾ ਸੈਨਾ ਦਾ, ਆਰਮੀ ਦਾ ਚੀਫ ਸਟਾਫ ਹੈਗਾ, ਉਹ ਉਹ ਲੁਕ ਗਿਆ, ਉਹ ਛੱਡ ਕੇ ਭੱਜ ਗਿਆ, ਇਹ ਹੋ ਗਿਆ, ਤੇ ਇਹ ਫਿਰ ਕਿਤੇ ਨਾ ਕਿਤੇ ਇਹ ਵੀ ਤਾਂ ਡਰ ਲੋਕਾਂ ਦੇ ਵਿੱਚ ਆ ਜਾਂਦਾ ਵੀ ਦੋਨੇ ਦੇਸ਼ ਪਰਮਾਣੂ ਸ਼ਕਤੀਆਂ, ਕਿਤੇ ਉਹਨਾਂ ਨੂੰ ਇੰਨਾ ਦਬਾ ਦਿੱਤਾ ਗਿਆ ਤਾਂ ਕਦੇ ਬੰਬ ਨਾ ਸਿੱਟ ਦੇਣ, ਤੇ ਉਹ ਸਾਰਾ ਨੁਕਸਾਨ ਕਿਹਦੇ ਤੇ ਹੋਣਾ? ਪੰਜਾਬ ਤੇ। ਹੁਣ ਜਦੋਂ ਇਹ ਵੀ ਇੱਕ ਹੋਰ ਗੱਲ ਆ ਤਾਰਾ ਜੀ, ਬਾਰਡਰ ਸਟੇਟਾਂ ਨੂੰ ਛੱਡ ਕੇ ਬਾਕੀ ਪੂਰੇ ਦੇਸ਼ ਦੇ ਵਿੱਚ ਇਹ ਸੀਗਾ ਵੀ ਚੱਕ ਦਿਓ, ਮਾਰ ਦਿਓ, ਉਹਨੂੰ ਕਾਹਨੂੰ ਛੱਡਤਾ। ਹੁਣ ਜਦੋਂ ਜੰਗਬੰਦੀ ਦਾ ਐਲਾਨ ਹੁੰਦਾ, ਸੀਜ਼ ਫਾਇਰ ਦਾ ਐਲਾਨ ਹੁੰਦਾ, ਜੰਗਬੰਦੀ ਨਹੀਂ ਹੋਈ, ਸੀਜ਼ ਫਾਇਰ ਹੋਇਆ ਵੀ ਇਕੱਲਾ ਰੋਕਿਆ ਹੀ ਗਿਆ ਵੀ ਇੱਕ ਦੂਜੇ ਤੇ ਹਮਲਾ ਨਹੀਂ ਕਰਨਾ ਜਦੋਂ ਉਹ ਤੇ ਥੱਲੇ ਕਮੈਂਟ ਜਿਹੜੇ ਚੈਨਲਾਂ ਦੇ ਵੇਖ ਰਿਹਾ ਸੀਗਾ ਮੈਂ, ਉਹ ਕੋਈ ਲੈ ਕੱਟਾ ਕੱਟੀ ਕੱਢ ਲੈਣਾ ਸੀਗਾ, ਤੁਸੀਂ ਉਹ ਕਰ ਲੈਣਾ ਸੀਗਾ, ਇਹ ਨਹੀਂ ਜੀ ਹੁਣ ਇੱਕ ਵਾਰੀ ਮੌਕਾ ਮਿਲਿਆ ਮਸਾਂ, ਹੁਣ ਗਾਂਹ ਤੱਕ ਛੱਡ ਕੇ ਆਉਣਾ ਸੀਗਾ, ਉਹਨਾਂ ਨੂੰ ਚੰਗੀ ਤਸੱਲੀ ਕਰਾਉਣੀ ਸੀਗੀ।
ਜੀ।
ਇਹ ਸਾਰੇ ਦੂਜੇ ਆ ਜਿਨ੍ਹਾਂ ਨੂੰ ਇਹ ਲੱਗਦਾ ਵੀ ਸਾਡੇ ਤੇ ਮਿਜ਼ਾਈਲ ਨਹੀਂ ਆਉਣੀ।
ਹੂੰ।
ਜੀ ਜੀ
ਸਾਡਾ ਏਅਰ ਡਿਫੈਂਸ ਸਿਸਟਮ ਐਸ ਚਾਰ ਸੌ ਬਹੁਤ ਵਧੀਆ ਹੈ, ਰਸ਼ੀਆ ਤੋਂ ਖਰੀਦਿਆ ਗਿਆ, ਬਹੁਤ ਵਧੀਆ।
ਹੂੰ
ਉਹਨੇ ਬਹੁਤ ਦਿਖਾਇਆ, ਆਪਣੇ ਆਪ ਨੂੰ ਮਨਵਾ ਲਿਆ ਵੀ ਜਿਹੜੀਆਂ ਵੀ ਜਿੰਨਾ ਵੀ ਸਾਡੇ ਤੇ ਮਿਜ਼ਾਈਲ ਅਟੈਕ ਕੀਤੇ ਗਏ, ਉਹਨੇ ਫਤਿਹ ਟੂ ਉਹਨਾਂ ਨੇ ਛੱਡੀ ਸੀ, ਦਿੱਲੀ ਵੱਲ ਨੂੰ ਛੱਡੀ ਸੀਗੀ, ਉਹਨੂੰ ਸਰਸੇ ਹੀ ਸਿੱਟ ਲਿਆ ਗਿਆ ਏਅਰ ਡਿਫੈਂਸ ਦੇ ਸਿਸਟਮ ਦੇ ਨਾਲ।
ਹੂੰ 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 ਜੀ ਜੀ ਜੀ
ਹੁਣ ਜੇਕਰ ਇੱਕ ਅੱਧਾ ਚੂਕ ਹੋ ਜੇ ਤੇ ਉਹਨਾਂ ਕੋਲ ਤਾਂ ਤਿੰਨ ਤਿੰਨ ਹਜ਼ਾਰ ਕਿਲੋਮੀਟਰ ਦੀਆਂ ਮਾਰ ਕਰਨ ਵਾਲੀਆਂ ਮਿਜ਼ਾਈਲਸ ਵੀ ਹੈਗੀਆਂ, ਕਿ ਇੱਕ ਅੱਧੀ ਜੇਕਰ ਹੋ ਗਈ ਤੇ ਉਹਨਾਂ ਤੇ ਵੀ ਤਾਂ ਡਿੱਗੂਗੀ, ਇਕੱਲਾ ਬਾਰਡਰ ਸਟੇਟ ਥੋੜੀ ਭੁਗਤੂਗੀ।
ਹੂੰ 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 ਬਹੁਤ ਵੱਡੀਆਂ ਜੀ ਜੀ
ਇਸ ਲਈ ਜੰਗ ਕਿਸੇ ਲਈ ਵੀ ਬਹੁਤ ਚੰਗੀ ਨਹੀਂ, ਜੰਗ ਕਿਸੇ ਲਈ ਵੀ ਬਹੁਤ ਜ਼ਿਆਦਾ ਇਹ ਨਹੀਂ ਹੈਗੀ, ਕੋਈ ਜੰਗ ਨਾ ਕੋਈ ਜਸ਼ਨ ਮਨਾਉਣ ਦਾ ਕੰਮ ਨਹੀਂ ਹੈਗੀ।
ਹੂੰ ਹੂੰ ਹੱਲ ਨਹੀਂ ਕਿਸੇ ਚੀਜ਼ ਦਾ। ਜੇ ਆਪਾਂ ਕਹਿੰਦੇ ਜੰਗ ਲਾ ਕੇ ਵੀ ਹੱਲ ਹੋ ਸਕਦਾ, ਹੱਲ ਨਹੀਂਗਾ ਜੰਗ ਤਾਂ।
ਹਾਂ, ਜੰਗ ਜੰਗ ਕਿਸੇ ਹਾਂ ਹੱਲ ਨਹੀਂ ਕਿਸੇ।
ਹੱਲ ਤਾਂ ਜੇ ਕਿਤੇ ਦੋ ਧਿਰਾਂ ਜੇ ਭਰਾਵਾਂ ਦੇ ਵਿੱਚ ਵੀ ਜੰਗ ਲੜਦੀ ਹੈ, ਲੜਾਈ ਲੱਗਦੀ ਹੈ, ਤਾਂ ਉਹ ਵੀ ਪਿੰਡ ਦੀ ਪੰਚਾਇਤ ਬੈਠ ਗਈ ਹੈ, ਨਗਰ ਦੀ ਪਿੰਡ ਦੀ ਪੰਚਾਇਤ ਬੈਠ ਗਈ ਹੈ, ਤਾਂ ਉਹਨੂੰ ਸਮਝਾਇਆ ਜਾਂਦਾ।
ਹੂੰ ਹੂੰ
ਹੱਲ ਤਾਂ ਉੱਥੇ ਵੀ ਨਹੀਂਗਾ।
ਹੂੰ ਜੰਗ ਇਸੇ ਲਈ ਨਾ ਵੀ ਆਪਣੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜੰਗ ਦੇ ਨਾਲ ਦੇਸ਼ ਦੀ ਜਿਹੜੀ ਇਕਨੋਮੀ, ਅੱਜ ਦੁਨੀਆ ਦੇ ਵਿੱਚ ਭਾਰਤ ਪੰਜਵੀਂ ਵੱਡੀ ਇਕਨੋਮੀ ਬਣ ਗਿਆ।
ਹੂੰ
ਪੰਜਵੀਂ ਵੱਡੀ ਇਕਨੋਮੀ ਦਾ ਕਾਰਨ ਇਹ ਹੈ ਵੀ ਭਾਰਤ ਪੀਸਫੁਲੀ ਆਪਣੇ ਆਪ ਨੂੰ ਇਕਨੋਮਿਕਲੀ ਵੱਡਾ ਕਰਨ ਦੀ ਕੋਸ਼ਿਸ਼ ਕਰ ਰਿਹਾ।
ਜੀ ਜੀ
ਭਾਰਤ ਨੇ ਕਦੇ ਵੀ ਕਿਸੇ ਤੇ ਅੱਜ ਤੱਕ ਹਮਲਾ ਨਹੀਂ ਕੀਤਾ, ਭਾਰਤ ਤੇ ਹੀ ਹਮਲੇ ਹੋਏ ਆ, ਭਾਰਤ ਨੇ ਉਹਨਾਂ ਹਮਲਿਆਂ ਦਾ ਜਵਾਬ ਦਿੱਤਾ, ਕਦੇ ਵੀ ਕਿਸੇ ਤੇ ਅੱਜ ਤੱਕ ਹਮਲਾ ਨਹੀਂ ਕੀਤਾ।
ਜੀ ਹੂੰ ਹੂੰ
ਉਹ ਹੁਣ ਜੇਕਰ ਉਹ ਪੰਜਵੀਂ ਇਕਨੋਮੀ ਸਿਰਫ ਜੰਗ ਤੇ ਹੀ ਲੱਗ ਜੂਗੀ ਤੇ ਫਿਰ ਸਾਡਾ ਕੀ ਹਾਲਾਤ ਹੋਣਗੇ?
ਜੀ ਹੂੰ ਹੂੰ ਜੀ ਇਹ ਜਿਹੜਾ ਇਹ ਕਹਿਣਾ ਸੌਖਾ ਹੁੰਦਾ ਵੀ ਜੰਗ ਲਾ ਦਿਓ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰੀ, ਚੱਕ ਦਿਓ ਫੱਟੇ, ਚੱਕ ਦਾਂਗੇ ਫੱਟੇ, ਪਾਕਿਸਤਾਨ ਦੇ ਅੰਦਰ ਘੁਸ ਕੇ ਮਾਰਾਂਗੇ, ਪਰ ਜਿਹੜੀਆਂ ਭੈਣਾਂ ਦੇ ਸੁਹਾਗ ਉੱਜੜ ਗਏ, ਥੋੜਾ ਥੋੜਾ ਛੇ ਛੇ ਮਹੀਨੇ ਵਿਆਹ ਨੂੰ ਹੋਏ ਸੀ, ਜਿਹੜੀਆਂ ਭੈਣਾਂ ਦੇ ਵੀਰ ਚਲੇ ਗਏ, ਨਵੇਂ ਵਿਚਾਰੇ ਮੁੰਡੇ ਜੇ ਭਰਤੀ ਹੋਏ ਸੀ, ਥੋੜਾ ਥੋੜਾ ਚਿਰ, ਮਾਵਾਂ ਦੇ ਪੁੱਤ, ਭਰਾਵਾਂ ਦੇ ਭਰਾ, ਜਿਨ੍ਹਾਂ ਦੇ ਸੱਜੀਆਂ ਬਾਹਾਂ ਸੀ, ਜਿਨ੍ਹਾਂ ਨਾਲ ਉਮੀਦਾਂ ਸੀ ਕਿ ਅਸੀਂ ਭਰਾ ਤੋਂ ਜੁੜ ਕੇ ਉਹ ਕੰਮ ਕਰਾਂਗੇ, ਅੱਜ ਉਹ ਜੰਗ ਦੇ ਵਿੱਚ ਮਾਰੇ ਗਏ।
ਕੀ ਅਸੀਂ ਰੋਟੀ ਖਾ ਲਾਂਗੇ? ਹੂੰ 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 ਹੂੰ
ਠੀਕ ਹੈ, ਸਰਕਾਰ ਪੈਸਾ ਦੇ ਦੂਗੀ, ਕਰੋੜ ਰੁਪਈਆ ਦੇ ਦੂਗੀ, ਪਰ ਜਿਹੜੀ ਭੈਣ ਦਾ ਸੁਹਾਗ ਉਜੜ ਗਿਆ ਉਹਦੀ ਕਰੋੜ ਰੁਪਈਏ ਦਾ ਪੂਰਤੀ ਹੋ ਜੂਗੀ, ਉਹਦੀ ਘਾਟ ਪੂਰੀ ਹੋ ਜੂਗੀ?
ਹੂੰ ਹੂੰ
ਭੈਣ ਦਾ ਭਰਾ ਗਿਆ, ਭਰਾ ਦਾ ਭਰਾ ਗਿਆ, ਮਾਂ ਦਾ ਪੁੱਤ ਗਿਆ, ਕੀ ਉਹ ਕਰੋੜ ਰੁਪਈਏ ਨਾਲ ਪੂਰਤੀ ਹੋ ਜੂਗੀ?
ਮੈਂ ਕਿਤੇ ਪੜ੍ਹ ਰਿਹਾ ਸੀ ਵੀ ਸਰਕਾਰ ਲਾਸ਼ ਗਿਣ ਲੂਗੀ ਵੀ ਇੱਕ ਲਾਸ਼, ਇੱਕ ਬੰਦਾ ਮਰ ਗਿਆ, ਪਰ ਰਿਸ਼ਤੇ ਕਿੰਨੇ ਮਰ ਗਏ?
ਹੂੰ ਹੂੰ ਹੂੰ
ਤੁਸੀਂ ਜਿਵੇਂ ਦੱਸ ਰਹੇ ਹੋ, ਕਿਸੇ ਦਾ ਪਤੀ ਮਰ ਗਿਆ, ਕਿਸੇ ਦਾ ਭਰਾ ਮਰ ਗਿਆ, ਕਿਸੇ ਦਾ ਭਤੀਜਾ ਮਰ ਗਿਆ, ਕਿਸੇ ਦਾ ਪੁੱਤ ਮਰ ਗਿਆ, ਕਿਸੇ ਦਾ ਪੋਤਾ ਮਰ ਗਿਆ, ਕਿਸੇ ਦਾ ਪਿਓ ਮਰ ਗਿਆ, ਕਿਸੇ ਦਾ ਫੁੱਫੜ ਮਰ ਗਿਆ, ਕਿਸੇ ਦਾ ਤਾਇਆ ਮਰ ਗਿਆ, ਕਿਸੇ ਦਾ ਪ੍ਰਾਹੁਣਾ ਮਰ ਗਿਆ, ਕਿਸੇ ਦਾ ਜੀਜਾ ਮਰ ਗਿਆ, ਕਿਸੇ ਦਾ ਸਾਲਾ ਮਰ ਗਿਆ।
ਕਿਸੇ ਦਾ ਭਰਾ ਮਰ ਗਿਆ, ਭੈਣ ਦਾ, ਹੂੰ ਪੋਤਾ ਮਰ ਗਿਆ, ਹੂੰ ਕਿਸੇ ਦਾ ਫੁੱਫੜ ਮਰ ਗਿਆ, ਕਿਸੇ ਦਾ ਕਿਸੇ ਦਾ ਪ੍ਰਾਹੁਣਾ ਮਰ ਗਿਆ, ਰਿਸ਼ਤੇ ਕਿੰਨੇ ਮਰ ਗਏ ਵੇਖੋ, ਬੰਦਾ ਇੱਕ ਜ਼ਰੂਰ ਮਰਿਆ।
ਰਿਸ਼ਤੇ ਕਿੰਨੇ ਮਰ ਗਏ? ਇੱਕ ਬੰਦਾ ਇੱਕ, ਤੁਹਾਡੀ ਸਰਕਾਰ ਦੀ ਗਿਣਤੀ 'ਚ ਇੱਕ ਕੈਜੂਅਲਟੀ ਵੀ ਸਾਡਾ ਇੱਕ ਸ਼ਹੀਦ ਹੋ ਗਿਆ, ਪਰ ਉਹ ਇੱਕ ਸ਼ਹੀਦ ਨਹੀਂ ਹੋਇਆ, ਰਿਸ਼ਤੇ ਪਤਾ ਨਹੀਂ ਕਿੰਨੇ ਲੈ ਕੇ ਚਲਿਆ ਗਿਆ, ਰਿਸ਼ਤੇ ਪਤਾ ਨਹੀਂ ਕਿੰਨੇ ਹੋ ਗਏ।
ਹੂੰ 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 ਹੂੰ
ਹੁਣ ਅੱਜ ਅੱਜ ਜਿੰਨੇ ਵੀ ਹੁਣ ਸ਼ਹੀਦ ਹੋਏ ਆ, ਅੱਜ ਸਾਡੇ ਦੇਸ਼ ਦੇ ਵਿੱਚ ਪੂਰਾ ਵੀ ਅਸੀਂ ਜੀ ਉਹਨਾਂ ਲਈ ਜਾਨ ਵੀ ਦੇ ਦਿਆਂਗੇ।
ਹੂੰ ਹੂੰ
ਕਾਰਗਿਲ ਦੇ ਸ਼ਹੀਦਾਂ ਨੂੰ ਜਾ ਕੇ ਪੁੱਛੋ ਉਹਨਾਂ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੈ।
ਹੂੰ ਕਿੰਨੀ ਕੁ ਸਰਕਾਰਾਂ ਨੇ ਬਾਂਹ ਫੜੀ ਹੈ?
ਪੈਸੇ ਪੈਸੇ ਜ਼ਰੂਰ ਉਦੋਂ ਮੌਕੇ ਤੇ ਦਿੱਤੇ ਹੋਣੇ ਆ, ਦਿੱਤੇ ਕਿ ਨਹੀਂ ਦਿੱਤੇ ਇਹ ਵੀ ਆਪਾਂ ਨੂੰ ਨਹੀਂ ਪਤਾ, ਪੈਸੇ ਜ਼ਰੂਰ ਦਿੱਤੇ ਹੋਣੇ ਆ, ਆਪਾਂ ਇਹ ਵੀ ਮੰਨ ਲੈਂਦੇ ਆ ਵੀ ਪੈਸੇ ਜ਼ਰੂਰ ਦਿੱਤੇ ਹੋਣੇ ਆ, ਤੇ ਕੀ ਉਹਦੀ ਜਿਹੜੀ ਘਰ ਵਾਲੀ ਆ ਉਹ ਪੂਰੀ ਜ਼ਿੰਦਗੀ ਇਕੱਲੀ ਕੱਢ ਲੂਗੀ?
ਹੂੰ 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 ਹੂੰ
ਉਸ ਤੋਂ ਬਾਅਦ ਜਿਹੜੇ ਇਹ ਵੀ ਹੋਊਗਾ, ਉਸ ਤੋਂ ਬਾਅਦ ਉਹਦੀ ਇਕੱਲੀ ਘਰ ਵਾਲੀ ਨੂੰ ਜਿਹੜੇ ਸਮਾਜ ਨੇ ਤੰਗ ਕੀਤਾ ਹੋਊਗਾ, ਉਹਨਾਂ ਦੀਆਂ ਗਲਤ ਨਜ਼ਰਾਂ ਨੇ ਤੰਗ ਕੀਤਾ ਹੋਊਗਾ ਵੀ ਇਹਦਾ ਕਿਵੇਂ ਸਰਦਾ, ਇਹ ਇਹ ਇਕੱਲੀ ਕਿੱਥੋਂ ਕਮਾਉਂਦੀ ਹੈ, ਇਹ ਕਿੱਥੋਂ ਲਿਆਉਂਦੀ ਹੈ।
ਹੂੰ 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 ਹੂੰ
ਜੇ ਉਹਨੇ ਅੰਦਰ ਬਹਿ ਕੇ ਵੀ ਫੋਨ ਕਰ ਲਿਆ ਤਾਂ ਤਾਂ ਇਹ ਹੋਊਗਾ ਵੀ ਬਈ ਅੰਦਰ ਬੈਠੀ ਪਤਾ ਨਹੀਂ ਕਿਹਦੇ ਨਾਲ ਗੱਲ ਕਰੀ ਜਾਂਦੀ।
ਹੂੰ
ਜੇ ਉਹ ਬਾਜ਼ਾਰ ਜਾਂਦੀ ਹੈ ਤੇ ਇਹ ਹੋਊਗਾ ਵੀ ਇਹਦਾ ਕੌਣ ਹੈ, ਵੀ ਇਹ ਕਿਹਦੇ ਲਈ ਸਜਦੀ ਸਵਰਦੀ ਹੈ।
ਜੀ ਜੀ ਜੀ।
ਇਹ ਇਹੋ ਜਿਹੀਆਂ ਹਾਲਾਤਾਂ ਤੇ ਕਿੰਨੀ ਦੁਨੀਆ ਅੱਜ ਦੇ ਟਾਈਮ 'ਚ ਤਾਂ ਜੰਗ ਜੰਗ ਕਰੀ ਜਾਂਦੇ ਆ, ਪਰ ਕਦੇ ਜਿਨ੍ਹਾਂ ਨੂੰ ਵੀ ਜੰਗ ਬਹੁਤ ਜ਼ਿਆਦਾ ਪਸੰਦ ਹੈ ਨਾ, ਜਿਹੜੇ ਕਹਿੰਦੇ ਆ ਵੀ ਜੰਗ ਤੇ ਜਾਣਾ, ਉਹ ਇੱਕ ਵਾਰੀ ਸ਼ਹੀਦ ਪਰਿਵਾਰ ਦੇ ਵਿੱਚ ਜਾ ਕੇ ਦੇਖਿਓ ਜੇ ਵੀ ਉਹਨਾਂ ਦਾ ਕੀ ਹਾਲਾਤ ਹੈ।
ਹੂੰ
ਉਹਨਾਂ ਦਾ ਜਿਹੜੀ ਮਾਂ ਦਾ ਪੁੱਤ ਕਦੇ ਨਹੀਂ ਆਉਣਾ, ਜਿਹੜੀ ਬਾਹਰ ਦੇ ਖੜਕੇ ਨਾਲ ਹੀ ਇਹ ਸੋਚਦੀ ਹੈ ਵੀ ਸ਼ਾਇਦ ਮੇਰਾ ਪੁੱਤ ਆ ਜਾਊਗਾ, ਹਨਾ, ਹੁਣ ਵੀ ਆ ਗਿਆ, ਹੁਣ ਵੀ ਆ ਗਿਆ, ਉਹਦੀਆਂ ਅੱਖਾਂ ਦਾ ਇੰਤਜ਼ਾਰ ਦੇਖਿਓ ਜੇ ਕਦੇ।
ਹੂੰ ਸ਼ਾਇਦ ਹੁਣ ਵੀ ਆਇਆ। ਹੂੰ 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 ਹੂੰ
ਇਹ ਦੇਖਿਓ ਜੇ ਉਹ ਉਹਦੀ ਘਰ ਵਾਲੀ ਕੋਲੇ ਜਾ ਕੇ ਦੇਖਿਓ ਜੇ ਕਦੇ ਵੀ ਜਿਹਦੇ ਸੁਹਾਗ ਨੇ, ਜਿਹਦੇ ਪਤੀ ਨੇ, ਜਿਹਨੇ ਜਿਹਨੇ ਆਪਣੇ ਦਿਲ ਦੀਆਂ ਗੱਲਾਂ ਇੰਨੀਆਂ ਕੁ ਕਰਨੀਆਂ ਸੀਗੀਆਂ ਜਿਹੜੀਆਂ ਉਹਦੇ ਦਿਲ 'ਚ ਹੀ ਰਹਿ ਗਈਆਂ, ਉਹਨੇ ਉਹ ਅੱਜ ਤੱਕ ਹੁਣ ਕਿਸੇ ਨਾਲ ਕਰ ਹੀ ਨਹੀਂ ਪਾਊਗੀ।
ਹੂੰ ਹੂੰ ਜਲਦੀਆਂ ਦੇ ਵਿੱਚ ਹੂੰ ਢਕੀ ਢਕਾਈ ਰੱਖੀ ਰਖਾਈ ਜਿਵੇਂ ਕਹਿੰਦੇ ਰਹਿ ਗਈ।
ਉਹਦੇ ਉਹਦੇ ਦਿਲ ਨੂੰ ਪੁੱਛ ਕੇ ਦੇਖੋ ਜੇ। ਹਾਂ, ਹੂੰ ਹੂੰ
ਜਿਹੜੇ ਸ਼ਹੀਦ ਪਰਿਵਾਰ ਹੈ, ਜਦੋਂ ਸ਼ਹੀਦ ਪਰਿਵਾਰ, ਚਲੋ ਸਰਕਾਰ ਕਹਿੰਦੀ ਤਾਂ ਹੈਗੀ ਹੈ ਤੁਹਾਡੇ ਨਾਲ ਆ, ਤੁਹਾਡੀ ਬਾਂਹ ਫੜਾਂਗੇ, ਤੁਹਾਨੂੰ ਕਿਸੇ ਚੀਜ਼ ਦੀ ਘਾਟ ਦੀ ਮਹਿਸੂਸ ਨਹੀਂ ਹੋਣ ਦੇਵਾਂਗੇ ਕਿਸੇ ਚੀਜ਼ ਦੀ ਘਾਟ।
ਹੂੰ
ਪਰ ਜਦੋਂ ਉਹ ਸ਼ਹੀਦਾਂ ਦੇ ਪਰਿਵਾਰ ਕਿਸੇ ਸਰਕਾਰੀ ਅਦਾਰਿਆਂ ਦੇ ਵਿੱਚ ਜਾਂਦੇ ਆ, ਚਾਹੇ ਪਟਵਾਰਖਾਨਾ ਹੋਵੇ, ਚਾਹੇ ਉਹ ਕਚਹਿਰੀਆਂ ਹੋਣ, ਚਾਹੇ ਡੀਸੀ ਦਫ਼ਤਰ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਦਾ ਥਾਣੇ ਹੋਣ, ਕਿਤੇ ਵੀ ਜਾਂਦੇ ਆ, ਪਰ ਉਹਨਾਂ ਜਿਹੜੇ ਫੌਜੀ ਪਰਿਵਾਰ ਹੈ ਉਹਨਾਂ ਦੀ ਸੁਣਵਾਈ ਕਿਤੇ ਨਹੀਂ। ਉਹਨਾਂ ਨਾਲ ਹਰ ਵਕਤ ਟਿੱਚਰ ਕਰੀ ਜਾਂਦੀ ਹੈ।
ਜਦੋਂ ਉਹਨਾਂ ਨੂੰ ਹੂੰ ਉਹ ਹੂੰ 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 ਹਾਂ ਹਾਂ
ਫੌਜੀ ਹੈ ਨਾ ਇਹ, ਉਹਨੂੰ ਜਿਵੇਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਕਹਿਣਗੇ ਇਹ ਤਾਂ ਫੌਜੀ ਹੈ ਜੀ, ਜਾਂਦੇ ਦੀ ਅਕਲ ਖੋਲੀ ਤੇ ਆਉਂਦੇ ਦੀ ਰਫਲ ਖੋਲੀ। ਵੇਖੋ ਜੇ ਅੱਜ ਉਹ ਫੌਜੀ ਨਾ ਹੁੰਦੇ
ਹਾਂ, ਅੱਜ ਆਪਾਂ ਸੌਂ ਸਕਦੇ ਸੀ ਆਰਾਮ ਨਾਲ।
ਸੌਂ ਸਕਦੇ ਸੀ?
ਹੂੰ ਸਗੋਂ ਇਹ ਇਹ ਵੀ ਸਭ ਤੋਂ ਵੱਡੀ ਟ੍ਰੈਜਡੀ ਹੈ ਸਾਡੇ ਸਮਾਜ ਦੀ ਵੀ ਅਸੀਂ ਹੁਣ ਜੰਗ ਦੇ ਟਾਈਮ 'ਚ ਤਾਂ ਉਹਨਾਂ ਨੂੰ ਚਾਹੁੰਦੇ ਆ ਵੀ ਬਸ ਜੀ ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਸਾਡੇ ਲਈ ਲੜੋ, ਅਸੀਂ ਤਾਂ ਤੁਹਾਡਾ ਬਹੁਤ ਅਹਿਸਾਨ ਮੰਦ ਹੈ।
ਹੂੰ ਹੂੰ
ਸ਼ਹੀਦ ਪਰਿਵਾਰ ਨੂੰ ਜਿਵੇਂ ਤੁਸੀਂ ਕਿਹਾ ਵੀ ਥਾਣੇ ਕਚਹਿਰੀ ਦਫ਼ਤਰਾਂ 'ਚ ਜਾ ਕੇ ਦੱਸਣਾ ਪੈ ਜੇ ਵੀ ਮੈਂ ਸ਼ਹੀਦ ਦੀ ਘਰ ਵਾਲੀ ਹਾਂ, ਫਿਰ ਇਸ ਤੋਂ ਵੱਡੀ ਸ਼ਰਮ ਵਾਲੀ ਕੀ ਗੱਲ।
ਹੂੰ ਜਾਂ ਸ਼ਹੀਦ ਦਾ ਮੈਂ ਪਿਤਾ, ਹੂੰ
ਹਾਂ, ਸ਼ਹੀਦ ਦੀ ਮੈਂ ਮਾਂ ਹਾਂ, ਸ਼ਹੀਦ ਦੀ ਮੈਂ, ਇਸ ਤੋਂ ਵੱਡੀ, ਕਿਉਂਕਿ ਸਾਡਾ ਇਹ ਹੈ ਵੀ ਅਸੀਂ ਇੱਕ ਵਾਰੀ ਉਹਨਾਂ ਨੂੰ ਅੱਗੇ ਕਰਤਾ, ਜੰਗ ਜੰਗ ਕਰਕੇ ਕਰਤਾ, ਉਹ ਉਹਨਾਂ ਦੀ ਜਾਨ ਚਲੀ ਗਈ, ਉਹਨਾਂ ਦੇ ਪਰਿਵਾਰ ਦਾ ਬਾਅਦ 'ਚ ਸਾਨੂੰ ਨਹੀਂ।
ਹੂੰ
ਹੁਣ ਬਸ ਸਰਕਾਰ ਨੇ ਸਕੂਲ ਦਾ ਸੜਕ ਦਾ ਨਾਂ ਰੱਖ ਦਿੰਦੀ ਹੈ ਜੀ ਇਹ ਸ਼ਹੀਦ ਦੇ ਨਾਂ ਹੈ, ਉਦੋਂ ਬਾਅਦ 'ਚ ਉਹਨਾਂ ਦਾ ਵੀ ਕੰਮ ਖਤਮ।
ਹੂੰ ਹੂੰ
ਪਿੰਡ 'ਚ ਵੀ ਜਾ ਕੇ ਪਤਾ ਕਰਨਾ ਪੈਂਦਾ ਵੀ ਵੀ ਉਹ ਸ਼ਹੀਦ ਕੌਣ, ਅੱਛਾ ਯਾਰ ਸਾਡੇ ਪਿੰਡ ਸ਼ਹੀਦ ਹੋਇਆ, ਦੇਖ ਲਓ ਇਹ ਹਾਲਾਤ ਆ।
ਹੂੰ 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 ਹੂੰ
ਪਿੰਡ ਨਹੀਂ ਜਾਣਦਾ ਤੇ ਫਿਰ ਦੁਨੀਆ ਨੇ ਕਿੱਥੇ ਜਾਣਨਾ। ਇਸ ਲਈ ਜੰਗ ਜੰਗ ਕਰਨ ਵਾਲਿਆਂ ਨੂੰ ਜ਼ਰੂਰ ਇੱਕ ਵਾਰੀ ਸ਼ਹੀਦਾਂ ਪਰਿਵਾਰਾਂ ਦੇ ਵਿੱਚ ਜਾਣਾ ਚਾਹੀਦਾ।
ਹੂੰ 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 ਕਹਿੰਦੇ ਜਿਸ ਤਨ ਲੱਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ।
ਹੂੰ
ਅੱਜ ਉਹਨਾਂ ਮਾਵਾਂ ਨੂੰ ਪੁੱਛਿਆ ਜਾਵੇ ਹਨਾ, ਜਿਨ੍ਹਾਂ ਦੇ ਘਰ ਅੱਜ ਲਾਸ਼ਾਂ ਆ ਰਹੀਆਂ, ਚਲੋ ਠੀਕ ਹੈ ਉਹ ਤਿਰੰਗੇ ਦੇ ਵਿੱਚ ਲਪੇਟ ਕੇ ਆ ਰਹੀਆਂ, ਉਹਨਾਂ ਨੂੰ ਸਲਾਮੀਆਂ ਦਿੱਤੀਆਂ ਜਾ ਰਹੀਆਂ, ਕਿਉਂਕਿ ਸਰਕਾਰੀ ਮਾਨ ਸਨਮਾਨ ਦਿੱਤਾ ਜਾ ਰਿਹਾ, ਪਰ ਉਹਦੇ ਮਾਂ ਦੇ ਅੰਦਰ ਵੜ ਕੇ ਤਾਂ ਵੇਖੇ ਨਾ ਵੀ ਜਿਹੜੀ ਮਾਂ ਦਾ ਅੱਜ ਪੁੱਤ ਚਲਾ ਗਿਆ, ਜਿਹਨੇ ਪਾਣੀ ਵਾਰ ਕੇ ਪੀਣਾ ਸੀ, ਉਹਦੇ ਭੈਣਾਂ ਨੇ ਘੋੜੀਆਂ ਗਾਉਣੀਆਂ ਸੀ ਹਨਾ, ਤੇ ਉਹ ਉਹਨਾਂ ਨੂੰ ਭੈਣਾਂ ਨੂੰ ਤਾਂ ਪੁੱਛ ਕੇ ਵੇਖੋ ਨਾ, ਜਿਹੜੇ ਜੰਗ ਦੀ ਗੱਲ ਕਰਦੇ ਆ, ਮੈਂ ਉਹਨਾਂ ਦੀ ਗੱਲ ਹੀ ਕਰ ਰਿਹਾ ਸੀ ਨੀਟਾ ਜੀ।
ਬਿਲਕੁਲ ਬਿਲਕੁਲ। ਹੁਣ ਕਦੇ ਉਹਦੇ, ਕਿਉਂਕਿ ਉਹਦੇ ਕੋਲੇ ਤਾਂ ਉਹਨਾਂ ਨੇ ਜਾਣਾ ਹੀ ਨਹੀਂ ਨਾ, ਉਹਨਾਂ ਨੇ ਤਾਂ ਪੋਸਟ ਪਾ ਛੱਡਣੀ ਹੈ ਵੀ ਜੀ ਇਹ ਮੈਨੂੰ ਜਿਵੇਂ ਹੁਣ ਆਪਣੇ ਇੱਕ ਹੈਗੇ ਦੋ ਤਿੰਨ ਆਗੂ ਜੇ, ਉਹ ਉਹ ਵੀ ਕਹਿੰਦੇ ਸਾਨੂੰ ਬੰਬ ਸੁੱਟ ਤੇ ਸਾਨੂੰ ਪਾਕਿਸਤਾਨ 'ਚ ਸਿੱਟ ਦਿਓ, ਹਨਾ, ਇਹ ਵੀ ਹੈਗੇ ਆ।
ਹੂੰ
ਤੇ ਉਹਨਾਂ ਨੂੰ ਕਹੋ ਵੀ ਤੁਹਾਨੂੰ ਕਿਹਾ ਕਿਹਨੇ ਆ ਵੀ ਪਿੱਛੇ ਵੀ ਤੁਹਾਨੂੰ ਕਿਹੜਾ ਕੋਈ ਚੱਕ ਕੇ ਲੈ ਜਾਊਗਾ, ਜਾਓ। ਨਿਹੰਗ ਸਿੰਘ ਜਥੇਬੰਦੀਆਂ ਨੇ ਕਿਹਾ ਨਾ ਵੀ ਅਸੀਂ ਵੀ ਜਾਂਦੇ ਆ ਭਾਈ, ਸਾਨੂੰ ਕਰ ਦਿਓ ਇਜਾਜ਼ਤ, ਹਨਾ, ਤੁਸੀਂ ਵੀ ਜਾਓ, ਬੰਨੋ ਬੰਬ ਤੇ ਜਾਓ ਕਿ ਅਸੀਂ ਪਾਕਿਸਤਾਨ ਫੌਜ ਨੂੰ ਕਹਿ ਦੋ ਵੀ ਇੱਧਰ ਗੋਲੀ ਨਾ ਚਲਾਓ ਜੇ ਅਸੀਂ ਜਾ ਕੇ ਪਾਸੇ ਹਟ ਜਾਓ, ਅਸੀਂ ਕਰ ਲੈਂਦੇ ਹਾਂ।
ਹੂੰ ਪਾਸੇ ਹਟ ਜਾਓ, ਫੌਜ ਦਾ ਕੰਮ ਅਸੀਂ ਕਰ ਲੈਂਦੇ ਹਾਂ,
ਵੀ ਜਿਹੜੀ ਕੰਮ ਜਿਹਦੇ ਲਈ ਹੈਗਾ ਨਾ ਉਹ ਉਹਨੂੰ ਕਰਨ ਦਿਓ। ਫੌਜ ਇਸ ਚੀਜ਼ ਲਈ ਸਾਡੀ ਭਾਰਤ ਦੀ ਸੈਨਾ ਪੂਰੀ ਟ੍ਰੇਨਡ ਹੈ, ਉਹਨਾਂ ਨੂੰ ਪਤਾ ਹੈ ਵੀ ਅਸੀਂ ਕਿੱਥੇ ਕੀ ਕਰਨਾ ਹੈ। ਹੁਣ ਮੇਰੇ ਵਰਗੇ ਖਾਮਖਾ ਫੁਕਰੀਆਂ ਛੱਡੀ ਜਾਂਦੇ ਸਿਰਫ ਫੇਮ ਲੈਣ ਲਈ, ਫਿਰ ਗਿਆ ਕਿਉਂ ਨਹੀਂ? ਘੱਟੋ ਘੱਟ ਚੱਲ ਫੌਜ ਨੂੰ ਪਾਣੀ ਪਿਆਵੇ।
ਹੂੰ ਹੂੰ
ਠੀਕ ਹੈ, ਨਹੀਂ ਜਾਣ ਦਿੰਦੇ, ਇਜਾਜ਼ਤ ਨਹੀਂ ਦਿੰਦੇ, ਪਾਣੀ ਤਾਂ ਪਿਆਓ।
ਹੂੰ ਹੂੰ ਹੂੰ
ਇੰਨਾ ਕੁ ਤਾਂ ਵੀਡੀਓ ਪਾ ਦੇ ਵੀ ਅੱਜ ਮੈਂ ਭਈਆ ਫੌਜੀ ਸਾਡੇ ਬਾਰਡਰ ਤੇ ਗਿਆ, ਸਾਡੀ ਫੌਜ ਲੱਗੀ ਹੋਈ ਹੈ, ਉਹਨਾਂ ਨੂੰ ਮੈਂ ਪਾਣੀ ਦਾ ਗਲਾਸ ਅੱਜ ਲੈ ਕੇ ਆਇਆ। ਬੰਬ ਤਾਂ ਸਟਾ ਕੇ ਤੁਸੀਂ ਕਹਿੰਦੇ ਸਾਨੂੰ ਭੇਜ ਦਿਓ ਪਾਕਿਸਤਾਨ, ਅਸੀਂ ਉੱਥੇ ਫਟ ਜਾਂਗੇ, ਪਾਣੀ ਫੌਜ ਨੂੰ ਪਿਆ ਨਹੀਂ ਸਕਦੇ। ਫੌਜ ਦੀਆਂ ਤੁਸੀਂ ਜਿਵੇਂ ਤੁਸੀਂ ਕਿਹਾ ਵੀ ਫੌਜ ਦੇ ਪ੍ਰਤੀ ਜਦੋਂ ਤੁਸੀਂ ਇਹੋ ਜਿਹੀਆਂ ਗਲਤ ਧਾਰਨਾਵਾਂ ਬਣਾਉਂਦੇ ਹੋ, ਜਿਹੜੀਆਂ ਤੁਸੀਂ ਉਦਾਹਰਨ ਦੱਸੀ ਹੈ ਵੀ ਇਹੋ ਜਿਹੀਆਂ ਤੁਸੀਂ ਪੂਰੇ ਸਮਾਜ 'ਚ ਫੈਲਾਈਆਂ ਹੋਈਆਂ, ਤੇ ਇਹ ਇਹ ਤੁਸੀਂ ਉਹਨਾਂ ਦਾ ਸਤਿਕਾਰ ਕਰਦੇ ਹੋ?
ਜੀ ਜੀ, ਹਾਂ ਜਗਮੀਤ ਜੀ, ਤੁਸੀਂ ਇੱਕ ਵਿੱਚ ਗੱਲ ਕਰੀ ਸੀ ਡਰ ਦੀ ਗੱਲ ਵੀ ਜਿਹੜਾ ਗਰੀਬ ਲੋਕ ਹੁੰਦਾ ਉਹ ਡਰਿਆ ਹੀ ਹੁੰਦਾ ਹਮੇਸ਼ਾ ਤੇ ਜਿਵੇਂ ਪ੍ਰਵਾਸੀ ਗਏ ਆ, ਉਹ ਗਰੀਬ ਆ, ਉਹ ਇੱਧਰ ਮਜ਼ਦੂਰੀ ਕਰਨੇ ਹੁੰਦੇ ਆ, ਮਜ਼ਦੂਰੀ ਕਰਕੇ ਕਮਾ ਕੇ ਉਹ ਆਪਦੇ ਮੁਲਕ 'ਚ ਜਾਂਦੇ ਆ, ਉੱਥੇ ਚੰਗੇ ਜਾਣੀ ਕਿ ਜੂਨ ਗੁਜ਼ਾਰਾ ਕਰਦੇ ਆ, ਕਿਉਂਕਿ ਉਹਨਾਂ ਦਾ ਪਰਿਵਾਰ ਹੁੰਦਾ ਪਿੱਛੇ।
ਹਨਾ।
ਸਾਡੇ ਵੀ ਭੈਣ ਭਰਾ ਕੈਨੇਡਾ, ਅਮਰੀਕਾ, ਇੰਗਲੈਂਡ ਗਏ, ਅਸੀਂ ਵੀ ਮਜ਼ਦੂਰੀ ਕਰਨ ਗਏ ਸਾਰੇ ਉੱਥੇ ਗਏ ਆ, ਗਰੀਬ ਲੋਕ ਡਰੇ ਹੋਏ ਆ। ਚਲੋ ਉਹ ਤਾਂ ਡਰੇ ਸੀ, ਤੇ ਅਸੀਂ ਖੁਦ ਪੰਜਾਬ ਦੇ ਵਿੱਚ ਬੈਠੇ ਆ, ਇੰਡੀਆ ਦੇ ਵਿੱਚ ਬੈਠੇ ਆ, ਅਸੀਂ ਵੀ ਡਰੇ ਆ। ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੀ ਆ, ਲੋਕਾਂ ਨੇ ਘਰਾਂ ਦੇ ਵਿੱਚ ਰਾਸ਼ਨ, ਜੇ ਸਿਲੰਡਰਾਂ ਦੀ ਗੱਲ ਕਰੀਏ, ਦੋ ਦੋ ਤਿੰਨ ਤਿੰਨ ਸਿਲੰਡਰ ਸਿਲੰਡਰ ਨਹੀਂ ਮਿਲਣੇ, ਵੇਖੀ ਵੇਖੀ ਤੇਲ ਭਰਾ ਲਏ। ਚਲੋ ਤੇਲ ਦੇ ਨਾਲ ਤਾਂ ਮੈਂ ਇਹ ਵੀ ਗੱਲ ਕਰ ਰਿਹਾ, ਜਿਹੜੀ ਸਾਡੀ ਖੇਤੀ ਆ ਨਿਰਭਰ ਹੈ, ਪੰਜਾਬ ਸੂਬਾ ਖੇਤੀ ਤੇ ਨਿਰਭਰ ਹੈ। ਜੇ ਅੱਗੇ ਝੋਨੇ ਦਾ ਸੀਜ਼ਨ ਆ ਰਿਹਾ, ਜੇ ਜੰਗ ਲੱਗ ਵੀ ਜਾਂਦੀ ਹੈ ਤੇ ਜਿਹੜੀ ਖੇਤੀ ਆ ਉਹ ਕਿਵੇਂ ਹੋਊਗੀ, ਖੇਤੀ ਵੀ ਕਰਨੀ ਹੈ। ਦੂਜੇ ਪਾਸੇ ਇੱਕ ਡਰ ਇਹ ਵੀ ਬਣਿਆ ਪਿਆ, ਜਿਹੜੇ ਤੇਲ ਆ ਉਹ ਅਸੀਂ ਘਰੇ ਬੰਬ ਬੰਨ ਲਏ ਆਵਦੇ ਘਰਾਂ ਦੇ ਵਿੱਚ, ਸਿਲੰਡਰ ਅਸੀਂ ਬੰਬ ਬੰਨ ਲਏ, ਉਹ ਵੀ ਇੱਕ ਡਰ ਹੀ ਹੈ। ਦੋ ਦੋ ਡਰ ਹੋ ਗਏ, ਇੱਕ ਤਾਂ ਫੌਜ ਦਾ ਡਰ ਹੋ ਗਿਆ ਵੀ ਉਧਰ ਗੋਲਾਬਾਰੀ ਹੋਊਗੀ, ਇੱਕ ਘਰੇ ਹੀ ਬੰਬ ਰੱਖੀ ਬੈਠੇ ਅਸੀਂ।
ਉਹੀ ਤਾਂ ਹੈ ਬਿਲਕੁਲ। ਜਿਹਦੇ ਜਿਹੜਾ ਵੀ ਤੇਲ ਦੀ ਜਦੋਂ ਅਸੀਂ ਜਮ੍ਹਾਂਖੋਰੀ ਕੀਤੀ ਹੈ, ਤੇਲ ਨੂੰ ਅਸੀਂ ਬਹੁਤ ਜਮ੍ਹਾਂ ਕਰ ਲਿਆ, ਤੇ ਉਹਨੂੰ ਉਹਦੇ ਨਾਲ ਨਾਲ ਜਿਨ੍ਹਾਂ ਨੇ ਵੀ ਤੇਲ ਜਮ੍ਹਾਂ ਕੀਤਾ ਉਹਨਾਂ ਨੂੰ ਵੀ ਬੇਨਤੀ ਹੈ, ਇਹ ਜ਼ਰੂਰ ਤੁਸੀਂ ਸੁਨਿਸ਼ਚਿਤ ਕਰਿਓ ਵੀ ਉਹ ਸੇਫ ਜਗ੍ਹਾ ਹੋਵੇ, ਉੱਥੇ ਕੋਈ ਚੰਗਿਆਰੀ ਵਾਲਾ ਕੰਮ ਜਾਂ ਨਾ ਹੋਵੇ। ਉੱਥੇ ਤੁਸੀਂ ਐਸਾ ਕਰੋ, ਕਿਉਂਕਿ ਉਹ ਵੀ ਇੰਨਾ ਜਦੋਂ ਅਸੀਂ ਤੇਲ ਜਮ੍ਹਾਂ ਕਰ ਲਿਆ ਤੇ ਉਹ ਵੀ ਇੱਕ ਬੰਬ ਹੀ ਬਣ ਜਾਂਦਾ। ਜਦੋਂ ਅਸੀਂ ਦੇਖਦੇ ਹਾਂ ਵੀ ਐਡਾ ਕਿਤੇ ਤੇਲ ਨੂੰ ਅੱਗ ਲੱਗ ਗਈ ਜਾਂ ਹਨਾ ਉਹ ਕਰਕੇ, ਕਿਉਂਕਿ ਹਾਲਾਂਕਿ ਸਾਡੇ ਤਾਂ ਬਠਿੰਡੇ ਰਿਫਾਈਨਰੀ ਹੈ, ਇੱਥੋਂ ਪੂਰੇ ਨਾਰਥ ਇੰਡੀਆ ਨੂੰ, ਪੂਰੇ ਉੱਤਰ ਭਾਰਤ ਨੂੰ ਤੇਲ ਜਾਂਦਾ, ਇੱਥੇ ਤਾਂ ਲੋੜ ਨਹੀਂ ਸੀਗੀ ਇੰਨੀ ਜਮ੍ਹਾਂਖੋਰੀ ਕਰਨ ਦੀ। ਬਾਕੀ ਸ਼ਾਇਦ ਸਟੇਟਾਂ ਦੇ ਵਿੱਚ ਹੋ ਸਕਦਾ ਸੀਗਾ, ਹਾਂ, ਹੋ ਸਕਦਾ ਸੀਗਾ, ਪਰ ਪੂਰੇ ਉੱਤਰ ਭਾਰਤ ਨੂੰ ਜਦੋਂ ਬਠਿੰਡੇ ਦੀ ਰਿਫਾਈਨਰੀ ਤੋਂ ਤੇਲ ਜਾ ਰਿਹਾ, ਫਿਰ ਸਾਨੂੰ ਐਡਾ ਕੀ ਉਹ ਸੀਗਾ।
ਪਹਾੜੀ ਏਰੀਆ 'ਚ ਥੋੜ੍ਹੀ ਮੁਸ਼ਕਲ ਆ ਰਹੀਆਂ।
ਪਰ ਹਾਲਾਂਕਿ ਅਸੀਂ ਵੀ ਉਸ ਚੀਜ਼ ਦੇ ਗੋਦੀ ਮੀਡੀਆ ਦੇ ਡਰਾਏ ਹੋਏ ਆਪਾਂ ਵੀ ਡਰ ਗਏ ਤੇ ਆਪਾਂ ਨੂੰ ਵੀ ਨਹੀਂ ਸਮਝ ਆਈ ਵੀ ਆਪਾਂ ਕੀ ਹੋ ਗਿਆ। ਪਰ ਜ਼ਰੂਰ ਉਹਦੇ ਆਪਦੇ ਜਿਹੜੇ ਸੇਫਟੀ ਮੈਜ਼ਰਮੈਂਟ ਆ ਉਹ ਜ਼ਰੂਰ ਤੁਸੀਂ ਧਿਆਨ 'ਚ ਰੱਖਿਓ ਜੇ, ਜ਼ਰੂਰ ਉਹਨਾਂ ਨੂੰ ਦੇਖਿਓ ਜੇ ਵੀ ਜਿਹੜਾ ਤੁਸੀਂ ਤੇਲ ਜਮ੍ਹਾਂ ਕੀਤਾ ਉਹਦੇ ਤੇ ਪਹਿਲੀ ਗੱਲ ਤਾਂ ਬੱਚਿਆਂ ਦੀ ਪਹੁੰਚ ਤੋਂ ਬਹੁਤ ਦੂਰ ਰੱਖਿਓ ਜੇ, ਕਿਉਂਕਿ ਬੱਚੇ ਕਈ ਵਾਰੀ ਇੱਲਤ ਕਰ ਦਿੰਦੇ ਆ, ਤੇ ਨਹੀਂ ਤਾਂ ਉਹਨੂੰ ਘੱਟੋ ਘੱਟ ਤੁਸੀਂ ਇਹੋ ਜਿਹਾ ਉਹਦੇ ਆਲੇ ਦੁਆਲੇ ਬਣਾ ਕੇ ਰੱਖੋ ਤੇ ਨਾਲ ਨਾਲ ਜੋ ਇਹ ਵੀ ਰੱਖਿਓ ਜੇ ਵੀ ਜਿੱਥੇ ਅੱਗ ਬੁਝਾਉਣ ਵਾਲੀਆਂ ਚੀਜ਼ਾਂ ਜਿਹੜੇ ਤੁਹਾਡੀਆਂ ਹੋਣ, ਮਿੱਟੀ ਮੁੱਟੀ ਜਾਂ ਕੁਝ ਹੋਰ ਚੀਜ਼ਾਂ, ਉਹਨੂੰ ਵੀ ਨੇੜੇ ਰੱਖਿਓ ਜੇ, ਉਹ ਵੀ ਸੇਫਟੀ ਮੈਜ਼ਰਮੈਂਟ ਲੈਣੇ ਚਾਹੀਦੇ ਆ।